ਦੀ ਬਬੇ ਕਿੰਨੇ ਦੇਸ਼ ਜਿਹੜੇ ਲੜਕੇ ਦੇ ਦੋ ਆਪ ਪੱਤੀਆਂ ਨੇ ਉਹਨਾਂ ਲਗਾਤਾਰ ਅਸੀਂ ਬੇਨਤੀਆਂ ਕਰ ਰਹੇ ਹਾਂ ਕਿ ਜਿਹੜੇ ਅਰਬ ਮੁਲਕ ਦੇ ਵਿੱਚ ਆਪਣੀਆਂ ਲੜਕੀਆਂ ਨੂੰ ਨਾ ਭੇਜੋ ਪਰ ਫਿਰ ਵੀ ਪਿੰਡਾਂ ਦੇ ਵਿੱਚੋਂ ਲਾਲਚ ਦੇ ਕੇ ਉਹ ਪਰਿਵਾਰ ਗਰੀਬ ਪਰਿਵਾਰਾਂ ਨੂੰ ਅ ਜਿਹੜਾ ਹੈ ਲਾਲਚ ਦੇ ਕੇ ਉਹਨਾਂ ਨੂੰ ਇਹੋ ਜਿਹੇ ਘਾਸਾ ਦੇ ਕੇ ਵੀ ਤੁਸੀਂ ਆਪਣੇ ਲੜਕੀ ਨੂੰ ਭੇਜਦੇ ਹੋ ਉੱਥੇ ਉਹਦੀ ਚੰਗੀ ਨੌਕਰੀ ਹੋਊਗੀ ਚੰਗੀ ਤਨਖਾਹ ਹੋਊਗੀ ਪਰ ਉਹਨਾਂ ਨੂੰ ਉੱਥੇ ਜਾ ਕੇ ਜਿਹੜਾ ਹੈ ਪ੍ਰਸਾਦ ਦਿੱਤਾ ਜਾਂਦਾ ਜਿਸ ਤਰ੍ਹਾਂ ਅੱਗੇ ਵੀ ਜਿਹੜੀਆਂ ਲੜਕੀਆਂ ਆਈਆਂ ਤੇ ਸੱਤ ਲੜਕੀਆਂ ਜਿਹੜੀਆਂ ਹੈ ਉਹ ਪਿਛਲੇ ਮਹੀਨੇ ਵਾਪਸ ਆਈਆਂ ਇਹਨਾਂ ਦੇ ਵਿੱਚੋਂ ਇੱਕ ਲੜਕੀ ਇਰਾਕ ਤੋਂ ਵਾਪਸ ਆਈ ਹੈ ਤੇ ਸੇ ਲੜਕੀਆਂ ਅਮਾਨ ਤੋਂ ਵਾਪਸ ਆਈਆਂ ਜਿਨ੍ਹਾਂ ਦੇ ਵਿੱਚ ਜਲੰਧਰ ਬਰਨਾਲਾ ਲੁਧਿਆਣਾ ਫਿਰੋਜ਼ਪੁਰ ਕਪੂਰਥਲਾ ਤੇ ਮੋਗਾ ਜ਼ਿਲ੍ਹੇ ਤੋਂ ਇਹ ਲੜਕੀਆਂ ਵਾਪਸ ਆਈਆਂ ਇਹ ਸਾਰੀਆਂ ਲੜਕੀਆਂ ਗਰੀਬ ਪਰਿਵਾਰਾਂ ਦੇ ਨਾਲ ਸਬੰਧਤ ਆ ਤੇ ਇਹਨਾਂ ਨੂੰ ਏਜੰਟਾਂ ਨੇ ਜਾਂ ਪੰਡਾਂ ਦੇ ਲੋਕਲ ਜਿਹੜੇ ਹੈਗੇ ਹਨਾਂ ਦੇ ਏਜੰਟ ਛੱਡੇ ਹੋਏ ਆ ਜਾਸਾ ਦੇ ਕੇ ਇਹਨਾਂ ਨੂੰ ਬਾਹਰ ਭੇਜ ਦਿੰਦੇ ਆ ਵੀ ਤੁਹਾਨੂੰ ਘਰ ਦਾ ਕੰਮ ਹੋਊਗਾ ਉੱਥੇ ਚੰਗੀ ਨੌਕਰੀ ਹੋਊਗੀ ਚੰਗੀ ਤਨਖਾਹ ਹੋਊਗੀ ਇਹ ਜਿਹੜਾ ਹੈ ਟੂਰਿਸਟ ਵੀਜ਼ਾ ਹੀ ਸੁਲਵਾਉਂਦੇ ਆ ਉੱਥੇ ਜਾ ਕੇ ਕੋਈ ਨਾ ਕੋਈ ਜਿਹੜਾ ਹੈਗਾ ਇਹਨਾਂ ਕੋਲ ਅ ਕੰਟਰੈਕਟ ਕਰਾ ਲਿੰਦੇ ਆ ਜਿਹਦੇ ਉੱਤੇ ਉਹ ਅੰਗੂਠਾ ਵਗੈਰਾ ਲਵਾ ਲਿੰਦੇ ਆ ਤੇ ਫਿਰ ਉਹਨਾਂ ਨੂੰ ਅੱਗੇ ਵੇਚ ਦਿੰਦੇ ਆ ਇਹਨਾਂ ਵਿੱਚ ਜਿਹੜੀਆਂ ਦੋ ਲੜਕੀਆਂ ਅੱਜ ਇੱਥੇ ਪਹੁੰਚੀਆਂ ਤੇ ਉਹ ਆਪਣੀ ਗੱਲ ਜਿਹੜੀਆਂ ਹੈਗੀਆਂ ਤੁਹਾਨੂੰ ਦੱਸਣਗੀਆਂ ਜਿਹੜੀ ਆਰਾਗ ਤੇ ਲੜਕੀ ਆਈ ਹੈ ਇਹ 22 ਅਕਤੂਬਰ ਨੂੰ ਸਾਡੇ ਕੋਲ ਇਹਨਾਂ ਦਾ ਪਰਿਵਾਰ ਆਇਆ ਸੀ ਤੇ 5 ਦਸੰਬਰ ਨੂੰ ਸਹੀ ਸਲਾਮਤ ਲੜਕੀ ਰਾਗ ਤੋਂ ਵਾਪਸ ਆ ਗਈ ਇਸੇ ਤਰ੍ਹਾਂ ਜਿਹੜੀ ਉਮਾਨ ਵਾਲੀ ਲੜਕੀ ਹੈ ਇਹ 5 ਨਵੰਬਰ ਨੂੰ ਸਾਡੇ ਕੋਲੇ ਸੇ ਆਈ ਸੀ ਇਹਨਾਂ ਨੇ ਕੰਪਲੇਂਟ ਕੀਤੀ ਸੀ ਤੇ 16 ਨਵੰਬਰ ਨੂੰ 24 ਨੂੰ ਇਹ ਲੜਕੀ ਜਿਹੜੀ ਹੈਗੀ ਇਹ ਵਾਪਸ ਆਪਣੇ ਘਰ ਆ ਗਈ ਹੈ ਇਹਨਾਂ ਵਾਪਸ ਜਿਹੜੀਆਂ ਭਰਤੀਆਂ ਲੜਕੀਆਂ ਇਹਨਾਂ ਜੋ ਕੁਝ ਦਾ ਛੋੜੇ ਤੇਰੀ ਉੱਥੇ ਗਏ ਸੀ ਜਾਂਦੇ ਹੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਨਾਲ ਧੋਖਾ ਹੋ ਗਿਆ ਤੇ ਉਦੋਂ ਤੇ ਇਹਨਾਂ ਨੇ ਜਿਹੜਾ ਹੈ ਮੈਸੇਜ ਭੇਜਨੇ ਸ਼ੁਰੂ ਕੀਤੇ ਆਪਣੇ ਮਾਪੇਨਾ ਜਿਹੜਾ ਹੈਗਾ ਦੱਸਿਆ ਕਿ ਅਸੀਂ ਇੱਥੇ ਪਹੁੰਚ ਗਏ ਤੇ ਕੁਝ ਜਿਹੜੇ ਹੈਗੇ ਆ ਇਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਜਿਹੜਾ ਵਿਦੇਸ਼ ਮੰਤਰਾਲੇ ਦਾ ਸੁਝਾਅ ਪਾਤਸ਼ ਕਰਦਾ ਜਿਨ੍ਹਾਂ ਨੇ ਇਹ ਲੜਕੀਆਂ ਨੂੰ ਜਿਹੜਾ ਹੈ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਇੱਥੇ ਵਾਪਸ ਲੈ ਆਂਦੀ ਹੈ ਤੇ ਇਹ ਲੜਕੀਆਂ 100 ਤੋਂ ਉੱਪਰ ਵਾਪਸ ਲੜਕੀਆਂ ਆ ਚੁੱਕੀਆਂ ਤੇ ਲਗਾਤਾਰ ਉਹ ਜਿਹੜੀਆਂ ਇਹ ਲੜਕੀਆਂ ਫਿਰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਹਿਲਾਂ ਇਹ ਦਿੱਲੀ ਤੋਂ ਚੜਾਉਂਦੇ ਸੀ ਹੁਣ ਇਹ ਬੰਬੇ ਤੋਂ ਚੜਾਉਂਦੇ ਆ ਇਹਨਾਂ ਦਾ ਨੈੱਟਵਰਕ ਜਿਹੜਾ ਹੈਗਾ ਉਹ ਬਣਿਆ ਹੋਇਆ ਤੇ ਅਸੀਂ ਤਾਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਜਿਹੜੇ ਇਹੋ ਜਿਹੇ ਏਜੰਟਾ ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਇਹ ਮਨੁੱਖੀ ਸਮਗਲਿੰਗ ਦਾ ਮਾਮਲਾ ਇਹਨਾਂ ਤੇ ਵੰਦਦਾ ਇਹ ਜਿਹੜੇ ਹੈਗੇ ਗਰੀਬ ਲੋਕਾਂ ਨੂੰ ਇਹ ਟਾਰਗੇਟ ਬਣਾਉਂਦੇ ਆ ਖਾਸ ਕਰਕੇ ਜਿਹੜੇ ਹੈਗੇ ਆ ਲੋਅਰ ਲੈਵਲ ਦੇ ਉੱਤੇ ਜਿਨ੍ਹਾਂ ਦੀ ਕੋਈ ਜਿਹੜੀ ਹੈਗੀ ਆ ਪਿੱਛੋਂ ਅਪਰੋਚ ਨਾ ਕਰ ਸਕਣ ਸੋ ਜਿਹੜੀ ਇਹ ਬੜੀ ਬੜੀ ਦੁੱਖ ਦੀ ਗੱਲ ਆ ਖਾਸ ਕਰਕੇ ਧੀਆਂ ਵਾਸਤੇ ਜਿਹੜੀਆਂ ਜਿਨ੍ਹਾਂ ਦੀਆਂ ਨੌਜਵਾਨ ਧੀਆਂ ਬਾਹਰ ਚਲੇ ਜਾਂਦੀਆਂ ਉਹ ਮਾਂ-ਬਾਪ ਨੂੰ ਪਤਾ ਕਿ ਉਹਨਾਂ ਦਾ ਪਿੱਛੋਂ ਕੀ ਹਾਲ ਹੁੰਦਾ ਤੇ ਅਸੀਂ ਬੇਨਤੀ ਕਰਾਂਗੇ ਤੁਹਾਡੇ ਮਾਧਮ ਰਾਈ ਤੇ ਕੋਈ ਵੀ ਇਹੋ ਜਿਹਾ ਤਾਸਾ ਦੇ ਕੇ ਵੀ ਅਸੀਂ ਤੁਹਾਨੂੰ ਥੋੜੇ ਪੈਸੇ ਚ ਲੈ ਜਾਾਂਗੇ ਚੰਗੀ ਤਨਖਾਹ ਪਰ ਜੇ ਇਹੋ ਜਿਹੇ ਏਜੰਟਾਂ ਦੇ ਕੋਲ ਨਾਫਸ ਹੋ ਜੇ ਕਿਸੇ ਨੇ ਬਾਹਰ ਜਾਣਾ ਹੀ ਐਸੀ ਕਹਿੰਦੇ ਇਹਨਾਂ ਮੁਲਕੇ ਚ ਨਾ ਜਾਓ ਪਰ ਜੇ ਜਾਣਾ ਵਾ ਤੇ ਵਰਕ ਪਰਮਿਟ ਤੇ ਜਾਓ ਤਾਂ ਕਿ ਤੁਸੀਂ ਸੇਫ ਵੀ ਹੋਵੋਗੇ ਤੇ ਸਰਕਾਰ ਵੀ ਜਿਹੜੀ ਹੈਗੀ ਆ ਤੁਹਾਡੇ ਨਾਲ ਫਿਰ ਖੜ ਸਕਦੀ ਹੈ ਤੇ ਤੁਹਾਨੂੰ ਜਿਹੜੀ ਹੈਗੀ ਆ ਜੇ ਕੋਈ ਗਲਤ ਫਸਦਾ ਬੰਦਾ ਤੇ ਉਹਨਾਂ ਕੋਲ ਜੋਗ ਮਾਉ ਜਾ ਵੀ ਉਹਨਾਂ ਕੋਲ ਲਿਆ ਜਾ ਸਕਦਾ ਸੋ ਜਦੋਂ ਅਸੀਂ ਗੈਰ ਕਾਨੂੰਨੀ ਇਸ ਤਰੀਕੇ ਨਾਲ ਜਾ ਕੇ ਕੰਮ ਕਰਦੇ ਆਂ ਉਦੇ ਉੱਤੇ ਜਿਹੜਾ ਹੈਗਾ ਬਹੁਤ ਰਿਸ਼ਕਾ ਤੇ ਰਿਸਕ ਜਿਹੜਾ ਹੈ ਇਹ ਨਹੀਂ ਲੈਣਾ ਚਾਹੀਦਾ ਮਬੇ ਕਿਸ ਤਰ੍ਹਾਂ ਹਲਾਤਾ ਜੇ ਉੱਥੇ ਲੜਕੇ ਰਹਿ ਰਹੀਆਂ ਨਹੀਂ ਇਹ ਬਾਕੀ ਦੱਸਣਗੇ ਆਪਣੀ ਜਵਾਬੀ ਦੱਸਣਗੇ ਕਿਉਂਕਿ ਇਹਨਾਂ ਨੇ ਜੋ ਆਪਣੇ ਮਾਪੇ ਨੂੰ ਦੱਸਿਆ ਉਹਨਾਂ ਨੇ ਆਣ ਕੇ ਦੱਸਿਆ ਕਿ ਸਾਨੂੰ ਇਹ ਜਿਹੜੇ ਹੈਗੇ ਆ ਜਿਸ ਕੰਮ ਤੇ ਲੈ ਕੇ ਜਾਂਦੇ ਉਹ ਕੰਮ ਨਹੀਂ ਕਰਾਉਂਦੇ ਹੋਰ ਕੰਮਾਂ ਦੇ ਵਿੱਚ ਜਿਹੜਾ ਹੈਗਾ ਤਕਦੇ ਆ ਮਾਨਸਿਕ ਤਸੀਹੇ ਦਿੰਦੇ ਆ ਉਹਨਾਂ ਦੇ ਜੇ ਬਿਮਾਰ ਹੋ ਜਾਂਦਾ ਇਲਾਜ ਨਹੀਂ ਕਰਾਉਂਦੇ ਉੱਥੇ ਜਾ ਕੇ ਜਦੋਂ ਫਸ ਜਾਂਦਾ ਫੇਰ ਹੀ ਪਤਾ ਲੱਗਦਾ ਬਾਬਾ ਇੰਨੀਆਂ ਲੜਕੀਆਂ ਵਾਪਸ ਆ ਗਈਆਂ ਕੀ ਹੁਣ ਤੱਕ ਕੋਈ ਟਰੈਵਲ ਏਜੰਟ ਦੇ ਪਰਚਾ ਹੋਇਆ ਵਾ ਟਰੈਵਲ ਏਜੰਟ ਦੇ ਪਰਚੇ ਅਸੀਂ ਕਰਾਇਆ ਵੀ ਆ ਪਰ ਅਫਸ਼ੋਰ ਸਾ ਕਿ ਜਦੋਂ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਹੁੰਦੀਆਂ ਤੇ ਹਰ ਇੱਕ ਨੂੰ ਜਿਹੜਾ ਹੈਗਾ ਏਜੰਟ ਪੈਸੇ ਵਾਲਾ ਹੁੰਦਾ ਤੇ ਨਾ ਤਾਂ ਅਸੀਂ ਦੇਖਿਆ ਜਿਹੜੇ ਖਾਸ ਕਰਕੇ ਮਗਰੋਂ ਕੋਈ ਜਿਹੜਾ ਹੈ ਕੇਸ ਲੜਨ ਦਾ ਇਸਕ ਵੀ ਨਹੀਂ ਹੁੰਦਾ ਕਈ ਵਾਰ ਤਾਂ ਪੁਲਿਸ ਵਾਲੇ ਬਿਆਨ ਲੈਣ ਜਾਂਦੇ ਆ ਤੇ ਉਹ ਲੜਕੀਆਂ ਜਿਹੜੀਆਂ ਹੈਗੀਆਂ ਉਹ ਉਹ ਬਿਆਨ ਨਹੀਂ ਦਿੰਦੀਆਂ ਕਿ ਉਹ ਤਾਂ ਪਹਿਲਾਂ ਹੀ ਰੋਟੀ ਦਵਾਜਾਰ ਹੁੰਦੇ ਵੀ ਅਸੀਂ ਕਿਹੜੇ ਚੱਕਰ ਦੇ ਵਿੱਚ ਅਦਾਲਤਾਂ ਵਿੱਚ ਜਾਵਾਂਗੇ ਇਸੇ ਕਰਕੇ ਇਹ ਜਿਹੜੇ ਕੇਸ ਆ ਇਹਨਾਂ ਦੇ ਉੱਤੇ ਇਹ ਜਿਹੜੇ ਹੈ ਨਹੀਂ ਚੱਲਦੇ ਜਾਂ ਬਿਆਨ ਹੀ ਨਾ ਹੋਣ ਕਰਕੇ ਉੱਥੇ ਰੁਕ ਜਾਂਦੇ ਅਸੀਂ ਹਰ ਜਿਹੜੀ ਲੜਕੀ ਸਾਡੇ ਕੋਲ ਜਿਹੜੇ ਮਾਪੇ ਸ਼ਿਕਾਇਤ ਲੈ ਕੇ ਆਉਂਦੇ ਆ ਅਸੀਂ ਉਹਨਾਂ ਨੂੰ ਪਹਿਲਾਂ ਕਹਿੰਨੇ ਆ ਵੀ ਪਹਿਲਾਂ ਇਹ ਪੁਲਿਸ ਥਾਣੇ ਦੇ ਵਿੱਚ ਕੇਸ ਦਰਜ ਕਰਾਓ ਪਰ ਉਹਦੀ ਜਿਹੜੀ ਹੈਗੀ ਜ਼ਿਲ੍ਹੇ ਨਾਲ ਸੰਬੰਧਤੋਂ ਕਿੱਥੇ ਗਈ ਸੀ ਮੋਗੇ ਜ਼ਿਲ੍ਹੇ ਤੋਂ ਜੀ ਇਹ ਰਾਖ ਦੇ ਵਿੱਚ ਗਈ ਸੀ ਮੈਂ ਕਿੰਨੇ ਚਿਰ ਪਹਿਲਾਂ ਗਈ ਸੀ ਅੱਜ ਤੋਂ 5 4 ਮਹੀਨੇ ਪਹਿਲਾਂ ਗਈ ਸੀ ਮੈਂ ਕਿਹੜੇ ਵਿਜੀਟ ਤੇ ਤੁਹਾਨੂੰ ਏਜੰਟ ਲੈ ਕੇ ਗਿਆ ਕਿਹੜੇ ਵਿਜੀਟ ਤੇ ਬੁਲਾਇਆ ਸੀ ਅੰਬਾਗਾ ਬਰਨਾਲਾ ਦਾ ਏਜੰਟ ਸੀਗਾ ਕੀ ਕਹਿੰਦਾ ਸੀ ਤੁਹਾਨੂੰ ਜਲ ਲੱਗਿਆ ਮੈਨੂੰ ਲੱਜਾਨ ਲੱਗਿਆ ਉਹਨਾਂ ਨੇ ਇਹ ਤਾਂ ਲਈ ਸੀ ਕਿ ਬਾਹਰ ਇਹ ਬਾਹਰ ਕੰਮ ਕਰਨਾ ਹੈ ਜਿਹਦਾ ਹਸਪੀਟਲ ਦੇ ਵਿੱਚ ਸਫਾਈ ਵਗੈਰਾ ਦਾ ਹੈ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕੰਪਨੀ ਦੇ ਵਿੱਚ ਲਗਾਇਆ ਜਦੋਂ ਮੈਨੂੰ ਲੈ ਕੇ ਗਏ ਉਸ ਦਿਨ ਹੀ ਮੇਰਾ ਫੋਨ ਖੋ ਲਿਆ ਸੀ ਉਹਨਾਂ ਨੇ ਉਸ ਵਾਰ ਫੋਨ ਮੈਨੂੰ ਇੱਕ ਹਫ਼ਤੇ ਬਾਅਦ ਮਿਲਦਾ ਸੀ ਘਰੇ ਗੱਲ ਕਰਨ ਨੂੰ ਹੁਣ ਵੀ ਨਹੀਂ ਦਿੰਦੇ ਸੀ ਕਿ ਕਿਸੇ ਦੇ ਘਰ ਮੈਨੂੰ ਕੰਮ ਕਰ ਲੈ ਇਹਨਾਂ ਨੇ ਭੇਜਿਆ ਉਸ ਘਰੇ ਉਸ ਘਰ ਦਾ ਮਾਲਕ ਤਿੰਨ ਚਾਰ ਦਿਨ ਮੈਂ ਇੱਥੇ ਰਿਹਾ ਪੰਜਵੇਂ ਦਿਨ ਮੈਂ ਕੰਮ ਕਰ ਰਹੀ ਸੀ ਉਹ ਬਹੁਤ ਜਾਨੀ ਕਿ ਮੈਂ ਦੱਸ ਵੀ ਨਹੀਂ ਸਕਦੀ ਕਿ ਇਦਾਂ ਨੇ ਕੀਤਾ ਮੈਂ ਕਿਹਾ ਹਾਂਜੀ ਮੈਂ ਕਿਹਾ ਵੀ ਮੈਂ ਨਹੀਂ ਕੰਮ ਕਰਨਾ ਮੈਨੂੰ ਕੰਪਨੀ ਵਾਪਸ ਸ਼ਟਡਾਊਨ ਉਹਨਾਂ ਨੇ ਮੈਨੂੰ ਕੰਪਨੀ ਵਾਪਸ ਸ਼ਟਾਡਾਏ ਅਸ ਤੋਂ ਵਾਰੇ ਮੇਰੀ ਰਿਜ਼ਨਟ ਆਈ ਜਿਹੜੀ ਪੁਰਾਣੀ ਮੈਨੂੰ ਬੁਲਾਇਆ ਸੀ ਉਹ ਮੈਨੂੰ ਬਹੁਤ ਜ਼ਿਆਦਾ ਬੋਲ ਕੇ ਗਈ ਕਹਿੰਦੀ ਕਿ ਨਹੀਂ ਕੰਪਨੀ ਬੈਠੀ ਰਹਿ ਹੁਣ ਮੈਂ ਤੈਨੂੰ ਕਿਤੇ ਵੀ ਕੰਮ ਤੇ ਨਹੀਂ ਭੇਜਣਾ ਗਾਏ ਮੇਰੇ ਇੱਕ ਛੁੱਟੀ ਜਿਗੜਿਆ ਉਹ ਬਹੁਤ ਬਿਮਾਰ ਆ ਕੇ ਸੀਗੇ ਮੇਰੇ ਘਰ ਦੇ ਕਹਿੰਦੇ ਨਾ ਵਾਪਿਸ ਭੇਜ ਦੋ ਜੇ ਨਹੀਂ ਤਾਂ ਮੈਂ ਹਾਂਜੀ ਓਕੇ ਤੇ ਹੁਣ ਵਾਪਸੀ ਕਿੱਦਾਂ ਸੰਭਵ ਹੋਈ ਛੱਡੀ ਵਾਪਸੀ ਬਾਬਾ ਜੀ ਨੇ ਮੇਰੇ ਘਰ ਜਾਨੇ ਕਨੈਕਟ ਕੀਤਾ ਤੇ ਫਿਰ ਬਾਬਾ ਜੀ ਨੇ ਵੀ ਨੇ ਇੱਧਰ ਬੁਲਾਇਆ ਕੋਈ ਹੋਣ ਲੱਗਿਆ ਪੈਸੇ ਲੱਗੇ ਤੁਹਾਡੇ ਕੋਈ ਨਹੀਂ ਜੇ ਕੋਈ ਪੈਸਾ ਨਹੀਂ ਲੱਗਿਆ ਜਾਣ ਲੱਗੇ ਕੋਈ ਹਾਂਜੀ ਜਾਣ ਲੱਗਾ ਪਿਆ 100000 ਰੁਪਏ ਮੇਰੀ ਏਜੰਟ ਨੇ ਲਿਆ ਸੀ ਤੁਹਾਡੇ ਤੋਂ ਏਜੰਟ ਹੋਣ ਵੀ ਮੰਗ ਕਰਦਾ ਜੇ ਤੁਸੀਂ ਉਧਰ ਆਉਣ ਲੱਗੇ ਹਾਂਜੀ ਏਜੰਟ 3 ਲੱਖ ਰੁਪਏ ਦੀ ਮੇਰੇ ਘਰ ਤੇ ਤਾਂ ਮੰਗ ਕਰਦਾ ਪਿਆ ਅਸੀਂ ਕਹਿੰਦੇ 3 ਲੱਖ ਰੁਪਏ ਦੇ ਦਾਂ ਤੇ ਅਸੀਂ ਤੁਹਾਡੀ ਕੁੜੀ ਭੇਜ ਦਿੰਨੇ ਆ ਪਰ ਬਾਬਾ ਜੀ ਦੀ ਗੱਲ ਹਾਂਜੀ ਬਾਬਾ ਜੀ ਦੇ ਕਰਕੇ ਕੋਈ ਪੈਸਾ ਨਹੀਂ ਲਿਆ ਗਿਆ ਬਾਬਾ ਜੀ ਨੇ 29 ਤਰੀਕ ਉਹਨਾਂ ਨੇ ਮੰਗੇ ਸੀ 29 ਤਰੀਕ ਤੋਂ ਪਹਿਲਾਂ ਉਸ ਏਜੰਟ ਮੈਨ ਅੰਬੈਸੀ ਦਾ ਨਾਮ ਲੈ ਕੇ ਮੈਨੂੰ ਅੰਬੈਸੀ ਦੇ ਵਿੱਚੋਂ ਲੈ ਕੇ ਗਿਆ ਜਦੋਂ ਮੈਨੂੰ ਵੈਸੀ ਦੇ ਵਿੱਚੋਂ ਲੈ ਕੇ ਜਾਂਦਾ ਮੈਂ ਕਿਹਾ ਸਾਰੇ ਇਧਰੇ ਵੈਸੀ ਨਹੀਂ ਕਿ ਮੈਨੂੰ ਕਹਿੰਦੇ ਇਧਰ ਇੱਕ ਮੁੰਡੇ ਨੇ ਆਪਣੇ ਨਾਲ ਜਾਣਾ ਹੈ ਉੱਥੇ ਜਾ ਕੇ ਮੈਨੂੰ ਕਹਿੰਦਾ ਚਾਹ ਪੀئیںਗੇ ਮੈਂ ਕਿਹਾ ਠੰਡੇ ਵਿੱਚ ਚਾਹ ਪੀਤੀ ਉੱਤੇ ਚਾਹ ਪੀਣ ਤੋਂ ਬਾਅਦ ਮੈਨੂੰ ਕੋਈ ਹੌਸ਼ ਨਹੀਂ ਰਿਹਾ ਮੈਨੂੰ ਮੈਨੂੰ ਪਤਾ ਕੀ ਮੈਨੂੰ ਕਿੰਨੀ ਤੂ ਤਕਲੀਫ ਹੋਈ ਮੈਨੂੰ ਉਸ ਬੰਦੇ ਨੇ ਧਮਕੀ ਤੱਕ ਦਿੱਤੀ ਸੀ ਕਿ ਤੂੰ ਕਿਸੇ ਨੂੰ ਕੋਈ ਦੱਸੇਂਗੀ ਤਾਂ ਮੈਂ ਤੈਨੂੰ ਕੰਪਨੀ ਵਿੱਚੋਂ ਵੀ ਗੈਵ ਕਰਵਾ ਦੇਣਾ ਹੈ ਮਤਲਬ ਇਹ ਹਾਲਾਤ ਬਹੁਤ ਖਰਾਬ ਹੈ ਉੱਥੇ ਬਹੁਤ ਜਿਆਦਾ ਉਹਨ ਜਿਹੜੇ ਪੰਜਾਬੀ ਕੁੜੀਆਂ ਹੌਰ ਵਿੱਚ ਜਾਣ ਨੂੰ ਸ਼ਾਹਵਾਨਾ ਵਿਦੇਸ਼ ਹੈ ਜਾਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਮੈਂ ਤਾਂ ਇੱਕ ਹੀ ਗੱਲ ਕਹੂੰਗੀ ਘਰਾਂ ਨਾ ਜਾਓ ਸਾਰੇ ਇਹਨੇ ਕੋਈ ਵੀ ਬਾਹਰ ਨਾ ਜਾਣ ਕੁੜੀਆਂ ਹਾਂਜੀ ਕਿੱਥੋਂ ਰਹਿਣ ਵਾਲੇ ਕਿੱਥੋਂ ਵਾਪਸ ਆਏ ਹੋ ਅਸੀਂ ਬਰਨਾਲੇ ਜ਼ਿਲ੍ਹੇ ਚ ਰਹਿਣ ਵਾਲੇ ਆਂ ਮਾਸਕਰ ਚ ਵਾਪਸ ਆਏ ਆ ਕਿੰਨਾ ਚਿਰ ਪਹਿਲਾਂ ਗਏ ਗਏ ਸੀ ਕਿਹੜੇ ਵਿਜੇ ਗਏ ਸੀ ਤੁਸੀਂ ਟੂਰਿਸਟ ਵਿਜੇ ਤੇ ਕਿੰਨਾ ਚਿਰ ਪਹਿਲਾਂ ਗਏ ਸੀ ਡੇਢ ਮਹੀਨਾ ਕੀ ਹਾਲ ਆ ਸੀ ਉੱਥੇ ਜੋ ਕਿਦਾਈ ਲੱਤ ਰਹੇ ਨੇ ਤੁਸੀਂ ਉੱਥੇ ਬਹੁਤ ਮਾੜੇ ਹਾਲਾਤ ਨੇ ਉੱਧਰ ਕੁੱਟਦੇ ਮਾਰਦੇ ਜਿਆਦਾ ਨੇ ਕੋਈ ਕੰਮ ਨਹੀਂ ਕਰਾਉਂਦੇ ਟੌਰਚਰ ਕਰਦੇ ਨੇ ਸਾਰਾ ਕੁਝ ਵਗੈਰਾ ਗੰਦੇ ਗੰਦੇ ਬੋਲ ਦਿੰਦੇ ਨੇਗੇ ਖਾਣ ਪੀਣ ਉਹਨਾਂ ਨੇ ਦਿੰਦੇਗੇ ਜਨ ਲੱਗ ਏਜੰਟਾਂ ਨੂੰ ਤਾਂ ਕੋਈ ਪੈਸਾ ਵੀ ਲਿਆ ਹੈ ਕੋਈ ਏਜੰਟ ਜੀ ਹਾਂ ਜੀ ਪੈਸਾ ਲਿਆ ਸੀ ਸਾਡੇ ਪਿੰਡ ਦੀ ਕੁੜੀ ਸੀ ਕਿੰਨੇ ਪੈਸੇ ਲਏ ਜੀ ਤੁਹਾਡੇ ਕੋਲ ਸਾਰੇ ਤਾਂ ਸਾਡੇ ਕੋਲ 25-25000 ਰੁਪਏ ਸੀ ਉਹ ਸੱਤ ਲਿਆ ਸੀ ਤੁਹਾਨੂੰ ਕੀ ਕੀ ਆ ਗਿਆ ਹੈ ਉੱਥੇ ਜਾਣ ਵਾਲੇ ਨੰਨ ਜਾਨ ਵਲੇ ਸਾਨੂੰ ਕਿਹਾ ਸੀ ਵੀ ਵਧੀਆ ਕੰਮ ਦਵਾਵਾਂਗੇ ਮੈਨੂੰ ਪਾਲਰ ਦੇ ਕੰਮ 'ਚ ਬੁਲਾਇਆ ਸੀ ਪਰ ਮੈਨੂੰ ਉੱਥੇ ਪਾਲਰ ਦਾ ਕੰਮ ਦਵਾਇਆ ਨਹੀਂ ਘਰ ਦੇ ਕੰਮ 'ਚ ਵੀ ਬੁਲਾਤਾ ਹਾਲਾਤ ਕੀ ਸੋ ਉਥੋਂ ਦੇ ਕਿੰਨੇ ਦਿਨ ਤੋਂ ਰੋਟੀ ਗੁਜ਼ਾਰੇ ਆ ਹਾਲਾਤ ਬਹੁਤ ਮਾੜੇ ਆ ਕਿ ਜਾਨੀ ਕੰਮ ਕਰਨ ਵਾਲਾ ਹੈ ਨਹੀਂ ਉੱਥੇ ਸਭ ਕੁੜੀਆਂ ਨੇ ਤਾਂ ਬਾਬਾ ਜੀ ਨਾਲ ਕਿਵੇਂ ਰਾਬਤਾ ਹੋਇਆ ਰਡਾ ਬਾਬਾ ਜੀ ਨਾਲ ਮੇਰੇ ਘਰਦਿਆਂ ਨੇ ਕੰਟੈਕਟ ਕੀਤਾ ਸੀ ਫਿਰ ਸਾਡੇ ਨਾਲ ਹੋਇਆ ਫਿਰ ਇਹਨਾਂ ਦੇ ਬਤਾਲ ਤੇ ਸਿੱਥੇ ਆ ਗਏ ਦੇਸਵਾ ਫਤਿਓ ਕੀ ਕਹਿਣਾ ਚਾਹੁੰਦੇ ਮੇਰੇ ਬਾਕੀ ਲੜਕੀਆਂ ਉਹ ਜਾਣ ਨੂੰ ਕਈ ਤਿਆਰ ਬੈਠੀਆਂ ਹੋਈਆਂ ਜਾਂ ਜੰਟਾ ਚੱਸੇ ਜਾ ਜਾਂਦੀਆਂ ਹਾਂਜੀ ਇਹੀ ਕਹਿਣਾ ਚਾਹੁੰਦੇ ਆ ਕੁੜੀਆਂ ਦਾ ਕੋਈ ਜਾਣ ਦਾ ਤੇ ਫਾਇਦਾ ਨਹੀਂ ਬਹੁਤ ਮਾੜੇ ਹਾਲਾਤ ਹੈ ਕਿਰਪਾ ਕਰਕੇ ਕੋਈ ਵੀ ਕੁੜੀ ਉਧਰ ਦੇ ਦੇਸ ਨਾ ਜਾਵੇ